ਹਾਂਜੀ ਬਾਈ ਜੀ, ਅੱਜ ਆਪਾਂ ਗੱਲ ਕਰਦੇ ਹਾਂ DAP ਖਾਦ ਬਾਰੇ, ਜਿਹੜੀ ਕਿ ਸੈਂਪਲ ਫੇਲ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਜੇ ਥੋੜ੍ਹੀ ਬਹੁਤੀ ਮਿਲਦੀ ਵੀ ਹੈ, ਬਲੈਕ 'ਤੇ ਮਿਲਦੀ ਹੈ। ਜੇ ਮਿਲਦੀ ਹੈ, ਮੰਨ ਕੇ ਚੱਲੋ ਰੇਟ ਹੈ ਕਿਹੜਾ, ਉਹ ਤੋਂ 100, 200, 300 ਰੁਪਈਆ ਉੱਪਰ ਮਿਲ ਰਹੀ ਹੈ। ਜਾਂ ਬਾਈ ਜੇ ਮਿਲਦੀ ਹੈ, ਜਾਂ ਫਿਰ ਉਹਦੇ ਨਾਲ ਸਮਾਨ ਦੇਈ ਜਾਂਦੇ ਹੈ ਕੋਈ, ਜਿਹੜਾ ਕਿਸਾਨਾਂ ਦੇ ਕਿਸੇ ਵੀ ਕੰਮ ਨਹੀਂ ਆਉਂਦਾ। ਜਾਂ ਬਾਈ ਹੁਣ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਦਾ ਛੇਤੀ ਤੋਂ ਛੇਤੀ ਕੋਈ ਹੱਲ ਕੀਤਾ ਜਾਵੇ, ਤਾਂ ਕਿ ਇਹਦੀ ਕਾਲ ਬਜ਼ਾਰੀ, ਲੁੱਟ ਖੋਹ ਅਤੇ ਬਲੈਕ ਬੰਦ ਹੋ ਜੇ ਕਿਸਾਨਾਂ ਦੀ, ਨਹੀਂ ਲੁੱਟ ਖੋਹ ਹੋਣੀ ਐਤਕੀ ਤੈਅ ਹੋਈ ਪਈ ਹੈ ਬਾਈ। ਸਰਕਾਰ ਨੂੰ ਬੇਨਤੀ ਹੈ ਵੀ ਕੋਈ ਇਹੋ ਜਿਹਾ ਸਟੇਟਮੈਂਟ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਾਂ ਖੇਤੀਬਾੜੀ ਮੰਤਰੀ ਵੀ ਇਹਦਾ ਅਸੀਂ 20 ਦਿਨਾਂ 'ਚ ਕੋਈ DAP ਦਾ ਪ੍ਰਬੰਧਨ ਕਰ ਦਾਂਗੇ, ਸਟੇਟਾਂ 'ਚ ਆ ਜੂਗੀ, ਸ਼ਹਿਰਾਂ 'ਚ ਆ ਜੂਗੀ, ਕਿੱਥੇ ਕੋਈ DAP ਦੀਆਂ ਦੁਕਾਨਾਂ ਵੀ ਉੱਥੇ ਮਿਲਣ ਲੱਗ ਜੂਗੀ। ਪਰ ਜੇ ਬਾਈ ਆਹੀ ਹਾਲ ਰਿਹਾ, ਪੰਜਾਬ ਦੇ ਕਿਸਾਨ ਹਰਿਆਣੇ ਨੂੰ ਭੱਜਣਗੇ, ਰਾਜਸਥਾਨ ਨੂੰ ਭੱਜਣਗੇ, ਕੋਈ ਹੋਰ ਸਟੇਟ 'ਚ ਭੱਜਣਗੇ DAP ਲੈਣ। ਉੱਥੇ ਨਾ ਤਾਂ ਬਾਈ ਫਿਰ ਮਹਿੰਗੀ ਮਿਲੂਗੀ, ਨਾ ਕੋਈ ਨਾਲ ਸਮਾਨ ਵੇਚਣਗੇ ਉਹ। ਤਾਂਹੀਓਂ ਬਾਈ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਬਾਈ DAP ਖਾਦ ਦਾ ਹੱਲ ਕੀਤਾ ਜਾਵੇ। ਕਣਕ ਬੀਜਣ 'ਚ 2 ਮਹੀਨਿਆਂ ਦਾ ਟਾਈਮ ਪਿਆ ਹਾਲੇ। ਨਹੀਂ ਬਾਈ ਕਿਸਾਨਾਂ ਦੀ ਲੁੱਟ ਖੋਹ ਹੋਊਗੀ। ਅਤੇ ਫਿਰ ਬਾਈ ਜੇ DAP ਨਾ ਮਿਲੀ ਅਗਲੀ, ਇੱਦੂ 3-4 ਸਾਲ ਪਹਿਲਾਂ ਬਾਈ DAP ਕਦੋਂ ਕਣਕਾਂ 'ਚ ਕਿਸਾਨਾਂ ਨੂੰ ਨਹੀਂ ਮਿਲੀ ਸੀ, ਕਣਕਾਂ 'ਚ ਕਿਸੇ ਨੇ ਬਾਇਓ ਪਾ ਕੇ ਬੀਜਤਾ, ਕਿਸੇ ਨੇ 16-32 ਪਾ ਕੇ ਬੀਜੀ ਸੀਗੀ, ਤਾਂ ਬਾਈ ਕਣਕਾਂ ਨੇ ਝਾੜ ਕੋਈ ਬਾਹਲਾ ਨਹੀਂ ਦਿੱਤਾ ਸੀ। ਮੰਨ ਕੇ ਚੱਲੋ DAP ਵਾਲੀ ਕਣਕ ਨਾਲੋਂ 10-15 ਮਣ ਝਾੜ ਘੱਟ ਸੀਗਾ। ਅਤੇ ਤਾਂਹੀਓਂ ਬਾਈ ਅਸੀਂ ਤਾਂ ਕਿਸਾਨ ਸਰਕਾਰ ਨੂੰ ਕਿਸਾਨ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ DAP ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਤਾਂ ਕਿ ਕੋਈ ਕਿਸਾਨਾਂ ਦੀ ਲੁੱਟ ਤੋਂ ਕੋਈ ਬਚਾਅ ਹੋ ਜੇ। ਨਹੀਂ ਬਾਈ ਕਾਲਾ ਬਜ਼ਾਰੀ ਹੋਣੀ ਤੈਅ ਹੈ ਇਹਦੀ। ਜੇ ਵੀਡੀਓ ਚੰਗੀ ਲੱਗੀ ਤਾਂ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਧੰਨਵਾਦ।